ਯਾਰ, ਕੀ ਕਰਦੀ ਪਈ ਆ?
ਕੁਛ ਨਹੀਂ ਜੀ, ਵਿਹਲੀ ਬੈਠੀ ਸੀ, ਮੈਂ ਥੋੜ੍ਹੀ ਦੇਰ ਮੋਬਾਈਲ ਦੇਖ ਲਵਾਂ।
ਅੱਛਾ।
ਟਾਈਮ ਨਹੀਂ ਲੱਗਦਾ ਬੱਚਿਆਂ ਦੇ ਵਿੱਚ, ਹੁਣ ਕਾਕਾ ਖੇਡੀ ਜਾਂਦਾ ਸੀਗਾ, ਮੈਂ ਚੱਲ ਦੇਖ ਲੈਂਦੀ ਹਾਂ।
ਤੇ ਯਾਰ, ਉਹ ਏਕਮ ਆਉਂਦਾ ਪਿਆ ਸਕੂਲੋਂ ਤੇ ਉਹਨੇ ਕਹਿਣਾ ਵੀ ਮੈਨੂੰ ਉਹ ਬਣਾ ਦਿਓ ਛੋਲੇ, ਕਹਿੰਦਾ ਪਿਆ ਸੀਗਾ ਮਿੱਠੇ ਬਣਾਤੇ ਸੀਗੇ।
ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀਗਾ।
ਤੇ ਚੱਲ ਫਿਰ ਬਣਾ ਦੇ ਫਿਰ ਉਹਨੂੰ।
ਬਣਾ ਦਿੰਦੀ ਹਾਂ ਜੀ, ਲੈ ਹੁਣੇ ਬਣਾ ਦਿੰਦੀ।
ਬਣਾ ਦੇ ਯਾਰ।
ਠੀਕ ਆ ਜੀ, ਹੁਣੇ ਬਣਾ ਦਿੰਦੀ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਨਵੀਂ ਡਿਸ਼ ਲੈ ਕੇ ਆਈ ਹਾਂ ਬੱਚਿਆਂ ਵਾਸਤੇ। ਹੁਣ ਵੀ ਜਿਵੇਂ ਛੋਟੇ ਬੱਚੇ ਵੀ ਇੱਕ ਸਾਲ ਦੇ, ਦੋ ਸਾਲ ਦੇ ਬੱਚੇ ਵੀ ਖਾ ਸਕਦੇ ਉਸ ਚੀਜ਼ ਨੂੰ। ਤੇ ਅੱਜ ਇੰਟਰਸਟਿੰਗ ਦੀ ਚੀਜ਼ ਬਣਾ ਕੇ ਤੁਹਾਨੂੰ ਮੈਂ ਵਿਖਾਵਾਂਗੀ। ਫੁੱਲ ਮਖਾਣੇ ਲਏ ਨੇ, ਭੁੱਜੇ ਹੋਏ ਛੋਲੇ ਲਏ ਨੇ। ਭੁੱਜੇ ਹੋਏ ਛੋਲਿਆਂ ਦੇ ਉੱਤੋਂ ਮੈਂ ਛਿਲਕ ਉਤਾਰ ਕੇ ਇਹਨਾਂ ਨੂੰ ਇਸ ਤਰ੍ਹਾਂ ਕਰ ਲਿਆ ਹੋਇਆ ਤੇ ਨਾਲ ਸ਼ੱਕਰ ਲਈ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਅੱਜ ਬੱਚਿਆਂ ਦੀ ਖਾਣ ਵਾਸਤੇ ਵਧੀਆ ਆਪਾਂ ਘਰ ਹੀ ਡਿਸ਼ ਬਣਾਵਾਂਗੇ। ਮਾਰਕੀਟ ਤੋਂ ਆਪਾਂ ਗੁੜ ਵਾਲੇ ਜਿਹੜੇ ਚਣੇ ਲੈ ਕੇ ਆਉਂਦੇ ਹੈਗੇ ਆ, ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਦਾ ਗੁੜ ਜਾਂ ਸ਼ੱਕਰ ਪਾਈ ਹੁੰਦੀ, ਉਹ ਵਧੀਆ ਨਹੀਂ ਹੁੰਦੀ ਗੀ।
ਅੱਛਾ, ਇਹ ਹੁਣ ਤੂੰ ਇਹਦੇ ਚ ਪਹਿਲਾਂ ਗੁੜ ਪਾਉਂਦੇ ਹੁੰਦੇ ਸੀ ਤੇ ਹੁਣ ਸ਼ੱਕਰ ਪਾਉਣੀ ਹੈ?
ਸ਼ੱਕਰ ਪਾਵਾਂਗੇ। ਸ਼ੱਕਰ ਜਿਹੜੀ ਹੈਗੀ ਹੈ ਵਧੀਆ ਮਿਕਸ ਉੱਪਰ ਹੋ ਜਾਂਦੀ ਹੈ ਛੋਲਿਆਂ ਦੇ ਨਾਲ ਤੇ ਫੁੱਲ ਮਖਾਣਿਆਂ ਦੇ ਨਾਲ ਚਿਪਕ ਜਾਂਦੀ ਹੈਗੀ ਆ।
ਅੱਛਾ।
ਹਾਂਜੀ, ਗੁੜ ਨੂੰ ਵੀ ਆਪਾਂ ਨੂੰ ਪਹਿਲਾਂ ਕੁੱਟਣਾ ਪੈਂਦਾ ਹੈਗਾ, ਫਿਰ ਉਹ ਮਿਕਸ ਕਰਨਾ ਪੈਂਦਾ।
ਹੂੰ ਹੂੰ।
ਇਹ ਐਟੋਮੈਟਿਕਲੀ ਵੀ ਪਾਊਡਰ ਟਾਈਪ ਹੁੰਦੇ ਤੇ ਹੋ ਜਾਏਗੀ ਮਿਕਸ ਵਧੀਆ ਆਪਣੇ ਛੋਲਿਆਂ ਦੇ ਵਿੱਚ ਤੇ ਫੁੱਲ ਮਖਾਣਿਆਂ ਨਾਲ।
ਅੱਛਾ, ਵੀ ਸ਼ੱਕਰ ਤੇ ਛੋਲੇ ਤੇ ਆ ਕੀ ਫੁੱਲ ਮਖਾਣੇ?
ਹਾਂਜੀ ਹਾਂਜੀ, ਇਹ ਫੁੱਲ ਮਖਾਣੇ ਹੈਗੇ ਆ ਤੇ ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ, ਕੁਰਕੁਰੇ ਵਾਂਗੂ ਬਣਾ ਕੇ ਦੇ ਸਕਦੇ ਹਾਂ, ਨਮਕ ਮਿਰਚ ਪਾ ਕੇ।
ਠੀਕ ਹੈ। ਹਾਂ, ਨਾਲੇ ਇਹਦੇ ਚ ਉਹ ਆਪਣਾ ਕੈਲਸ਼ੀਅਮ ਵਧੀਆ ਹੁੰਦਾ।
ਉਹ ਬੱਚੇ ਜਿਹੜੇ ਨਾ ਵੀ, ਹਾਂਜੀ, ਕੈਲਸ਼ੀਅਮ ਹੁੰਦਾ ਇਹਨਾਂ ਵਿੱਚ। ਨਮਕ ਮਿਰਚ ਪਾ ਦਿੰਦੇ ਹਾਂ, ਉਹ ਕਰਾਰੇ ਜ਼ਿਆਦਾ ਹੋ ਜਾਂਦੇ ਆ, ਛੋਟੇ ਬੱਚੇ ਨਹੀਂ ਖਾ ਸਕਦੇ, ਵੱਡੇ ਤਾਂ ਚਲੋ ਖਾ ਹੀ ਸਕਦੇ।
ਹੂੰ
ਇਸੇ ਕਰਕੇ ਮੈਂ ਅੱਜ ਸ਼ੱਕਰ ਵਾਲੇ ਬਣਾਉਣ ਲੱਗੀ ਹਾਂ ਵੀ ਛੋਟਾ ਕਾਕਾ ਵੀ ਖਾ ਲੇਗਾ ਤੇ ਨਾਲ ਏਕਜੋਤ ਵੀ ਖਾ ਸਕਦਾ ਹੈ।
ਹੂੰ।
ਲਓ ਜੀ, ਕਰੀਏ ਸ਼ੁਰੂ। ਗੈਸ ਨੂੰ ਚਲਾ ਲਾਂਗੇ। ਪਹਿਲਾਂ ਆਪਾਂ ਜਿਹੜੇ ਹੈਗੇ ਆ ਫੁੱਲ ਮਖਾਣੇ, ਉਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਦੇਸੀ ਘਿਓ ਪਾਵਾਂਗੇ, ਇੱਕ ਤੋਂ ਡੇਢ ਚਮਚ ਮੈਂ ਪਾਇਆ ਜੀ ਦੇਸੀ ਘਿਓ। ਦੇਸੀ ਘਿਓ ਥੋੜ੍ਹਾ ਜਿਹਾ ਜਦੋਂ ਗਰਮ ਹੋ ਜਾਏਗਾ, ਫਿਰ ਆਪਾਂ ਪਾ ਲਵਾਂਗੇ ਫੁੱਲ ਮਖਾਣੇ। ਫੁੱਲ ਮਖਾਣੇ ਥੋੜ੍ਹੇ ਜਿਹੇ ਭੁੱਜ ਜਾਣਗੇ ਜਦੋਂ ਕਰੰਚੀ ਜਿਹੇ ਹੋ ਜਾਣਗੇ, ਤੇ ਉਦੋਂ ਆਪਾਂ ਗੈਸ ਜਿਹੜਾ ਹੈ ਬੰਦ ਕਰ ਦਾਂਗੇ। ਨਾਲ ਨਾਲ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਣਾ, ਜਿਹੜਾ ਗੈਸ ਆਪਾਂ ਲੋ ਹੀ ਰੱਖਾਂਗੇ, ਹਾਈ ਤੇ ਨਹੀਂ ਇਹਨਾਂ ਨੂੰ ਰੱਖਣਾ ਆ।
ਅੱਛਾ, ਗੈਸ ਸਲੋ ਹੀ ਹੈ।
ਹਾਂਜੀ ਹਾਂਜੀ, ਗੈਸ ਨੂੰ ਆਪਾਂ ਲੋ ਰੱਖਾਂਗੇ। ਨਾਲ ਨਾਲ ਥੋੜ੍ਹਾ ਥੋੜ੍ਹਾ ਮਖਾਣਿਆਂ ਨੂੰ ਹਿਲਾਉਂਦੇ ਰਹਿਣਾ ਵੀ ਇਹ ਨਾ ਹੋਵੇ ਕਿਤੇ ਸੜ ਜਾਣ। ਥੋੜ੍ਹਾ ਜਿਹਾ ਬਸ ਸੇਕਾ ਜਿਹਾ ਜਦੋਂ ਲੱਗ ਜਾਏਗਾ, ਨੱਪ ਕੇ ਇਹਨਾਂ ਨੂੰ ਦੇਖ ਲਾਂਗੇ, ਕਰੰਚੀ ਜਦੋਂ ਹੋ ਜਾਣਗੇ ਉਦੋਂ ਆਪਾਂ ਗੈਸ ਬੰਦ ਕਰ ਦੇਵਾਂਗੇ।
ਹੂੰ। ਠੀਕ।
ਬਹੁਤ ਵਧੀਆ ਬੱਚਿਆਂ ਵਾਸਤੇ ਇਹ ਚੀਜ਼ ਬਣਦੀ ਹੈਗੀ ਆ,
ਹੂੰ।
ਵਧੀਆ ਬੱਚਿਆਂ ਨੂੰ ਖੁਸ਼ ਖੁਸ਼।
ਆਹੋ, ਫਾਲਤੂ ਖਾਣ ਨਾਲੋਂ ਇਹ ਸਹੀ ਹੈ ਸਗੋਂ।
ਹਾਂਜੀ, ਇਹ ਬੱਚੇ ਵਧੀਆ ਜਦੋਂ ਭੁੱਖ ਲੱਗੀ ਆ।
ਆਹੋ, ਬੱਚੇ ਉਹ ਪੈਕਟ ਜੇ ਖਾਂਦੇ ਆ, ਉਹਦੇ ਨਾਲ ਤਾਂ ਵਧੀਆ ਹੈ।
ਹਾਂਜੀ ਹਾਂਜੀ, ਉਹਨਾਂ ਨਾਲੋਂ ਵਧੀਆ ਹੈਗਾ ਆ।
ਹੂੰ।
ਤੇ ਇਹ ਆਪਾਂ ਬੱਚਿਆਂ ਨੂੰ ਆਪਾਂ ਘਰ ਬਣਾ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਸਕਦੇ ਹੈਗੇ ਆ, ਜਿਹਦੇ ਨਾਲ ਬੱਚਿਆਂ ਦਾ ਮਨ ਵੀ ਲੱਗਿਆ ਰਹਿੰਦਾ ਤੇ ਬਾਹਰ ਦੀਆਂ ਚੀਜ਼ਾਂ ਤੋਂ ਵੀ ਇਹਨਾਂ ਨੂੰ ਛੁਟਕਾਰਾ ਮਿਲਦਾ ਹੈਗਾ ਆ।
ਹੂੰ।
ਆਪਦੇ ਹੱਥੀਂ ਆਪਾਂ ਬੱਚਿਆਂ ਨੂੰ ਚੀਜ਼ੀ ਬਣਾ ਜੋ ਵੀ ਕੁਛ ਬਣਾ ਕੇ ਦਿੰਦੇ ਹਾਂ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਵਧੀਆ ਸਮਾਨ ਸਾਰਾ ਕੁਝ ਯੂਜ਼ ਕੀਤਾ ਹੈਗਾ। ਮਾਰਕੀਟ ਵਾਲਿਆਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਦਾ ਉਹਨਾਂ ਨੇ ਸਮਾਨ ਯੂਜ਼ ਕੀਤਾ, ਕੀ ਕੀਤਾ ਹੁੰਦਾ।
ਹੂੰ।
ਮਾਰਕੀਟ ਤੋਂ ਵੀ ਚੀਜ਼ਾਂ ਮਿਲ ਜਾਂਦੀਆਂ, ਪਰ ਆਪਾਂ ਨੂੰ ਵੀ ਨਹੀਂ ਪਤਾ ਕਿਸ ਤਰ੍ਹਾਂ ਦਾ ਉਹਨਾਂ ਨੇ ਸਮਾਨ ਯੂਜ਼ ਕੀਤਾ, ਹੈ ਨਾ।
ਹੂੰ।
ਚਲੋ ਜੀ, ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਭੁੰਨਦੇ ਜਾਵਾਂਗੇ, ਥੋੜ੍ਹਾ ਹੀ ਨੱਪ ਕੇ ਦੇਖ ਲਾਂਗੇ। ਆਹ ਦੇਖੋ ਜੀ, ਫੁੱਲ ਮਖਾਣੇ ਆਪਾਂ ਹੋ ਗਏ ਨੇ ਕਰੰਚੀ ਥੋੜ੍ਹੇ। ਜਦੋਂ ਆਪਾਂ ਫੁੱਲ ਮਖਾਣੇ ਨੂੰ ਇਸ ਤਰ੍ਹਾਂ ਭੁੰਨ ਲਿਆ, ਇਹਨਾਂ ਨੂੰ ਦੇਖ ਲਾਂਗੇ ਨੱਪ ਕੇ। ਇਸ ਤਰ੍ਹਾਂ ਜਦੋਂ ਆਵਾਜ਼ ਆਉਣ ਲੱਗ ਪਈ, ਇਹ ਆਪਣੇ ਡਰਾਈ ਹੋ ਜਾਂਦੇ ਨੇ ਇਸੇ ਤਰ੍ਹਾਂ। ਠੀਕ ਹੈ ਜੀ। ਹੁਣ ਇਹਨਾਂ ਦੇ ਵਿੱਚ ਆਪਾਂ ਜਿਹੜੇ ਚਣੇ ਨੇ ਉਹ ਵੀ ਆਪਾਂ ਪਾ ਦੇਵਾਂਗੇ।
ਅੱਛਾ, ਇਹ ਛੋਲੇ ਵੀ ਇਹਨਾਂ ਨੂੰ ਵੀ ਰੋਸਟਡ ਕਰਨਾ?
ਇਹਨਾਂ ਨੂੰ ਹਲਕਾ ਜਿਹਾ ਹੀ ਕਰਨਾ ਹੈਗਾ, ਜ਼ਿਆਦਾ ਨਹੀਂ ਬਸ ਕਰਨਾਗਾ, ਕਿਉਂਕਿ ਪਹਿਲਾਂ ਹੀ ਰੋਸਟ ਹੋਏ ਹੁੰਦੇ ਨੇ ਚਣੇ ਤਾਂ। ਬਸ ਹਲਕਾ ਜਿਹਾ ਕਰਾਂਗੇ, ਬਸ ਜਿੰਨਾ ਕੁ ਆਪਾਂ ਸ਼ੱਕਰ ਜਿਵੇਂ ਮਿਕਸ ਕਰਨੀ ਹੈਗੀ ਆ, ਬਸ ਥੋੜ੍ਹਾ ਜਿਹਾ ਸੇਕਾ ਜਦੋਂ ਲੱਗ ਜਾਏਗਾ ਉਦੋਂ ਆਪਾਂ ਸ਼ੱਕਰ ਆਪਦੇ ਅਕੋਰਡਿੰਗ ਪਾ ਸਕਦੇ ਹਾਂ, ਜਿੰਨਾ ਜਿੰਨਾ ਬੱਚਿਆਂ ਨੂੰ ਮਿੱਠਾ ਪਸੰਦ ਹੁੰਦਾ ਹੈਗਾ, ਬਸ ਉਹਦੇ ਅਕੋਰਡਿੰਗ ਹੀ ਆਪਾਂ ਇਸ ਸ਼ੱਕਰ ਐਡ ਕਰ ਸਕਦੇ ਹਾਂ।
ਹੂੰ।
ਮੇਰੇ ਬੱਚੇ ਤਾਂ ਮਿੱਠਾ ਜ਼ਿਆਦਾ ਖਾਂਦੇ ਨੇ, ਸ਼ੱਕਰ ਵਧੀਆ ਖੁਸ਼ ਹੋਏ ਖਾਂਦੇ ਨੇ, ਇਸ ਲਈ ਮੈਂ ਜ਼ਿਆਦਾ ਪਾਉਣ ਲੱਗੀ ਹਾਂ। ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ। ਮੈਨੂੰ ਤਾਂ ਇਹ ਚੀਜ਼ ਆਪ ਨੂੰ ਬਹੁਤ ਵਧੀਆ ਤੇ ਟੇਸਟੀ ਲੱਗਦੀ ਹੈਗੀ ਆ। ਜਦੋਂ ਇਹ ਖਤਮ ਹੋ ਜਾਂਦੇ ਨੇ, ਮੈਂ ਫਟਾਫਟ ਬਸ ਬਣਾਉਣ ਲੱਗ ਜਾਂਦੀ ਹੈਗੀ। ਮੈਂ ਚਲੋ ਤੁਹਾਡੇ ਨਾਲ ਵੀ ਆਏ ਸ਼ੇਅਰ ਕਰਦੀ ਹਾਂ ਤੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਇਹ ਦਿਆ ਜੇ। ਨਾਲੇ ਸ਼ੱਕਰ ਵਧੀਆ ਹੁੰਦੀ ਹੈ, ਠੰਡੀ ਹੁੰਦੀ ਹੈ ਗਰਮੀਆਂ ਦੇ ਵਿੱਚ। ਬਸ ਐਂ ਜਦੋਂ ਚਿਪਕ ਜਾਵੇਗੀ ਸ਼ੱਕਰ ਇਸ ਤਰ੍ਹਾਂ ਨਾਲ ਹਲਕੀ ਹਲਕੀ ਜੀ, ਤੇ ਉਦੋਂ ਆਪਾਂ ਗੈਸ ਨੂੰ ਜਿਹੜਾ ਬੰਦ ਕਰ ਦੇਵਾਂਗੇ। ਆਪਣਾ ਕਲਰ ਜਦੋਂ ਸ਼ੱਕਰ ਦੇਣ ਲੱਗ ਜੇਗੀ ਨਾ, ਇਸ ਤਰ੍ਹਾਂ ਹਲਕਾ ਹਲਕਾ ਜਿਹਾ ਬਰਾਊਨ ਸ਼ੇਡ 'ਚ ਆ ਜਾਏਗਾ ਨਾ, ਉਦੋਂ ਆਪਾਂ ਹਾਂਜੀ, ਜਦੋਂ ਇਹ ਥੋੜੀ ਹੋਰ ਪਾਣੀ ਆ ਮਿਕਸ ਹੋ ਜਾਏ ਨਾ, ਕਿਉਂਕਿ ਇਹਨੇ ਕਲਰ ਆਪਦਾ ਦੇਣਾ ਆ, ਇੱਕੋ ਵਾਰੀ ਜ਼ਿਆਦਾ ਨਾ ਨਾ ਪੈ ਜਾਵੇ, ਤਾਂ ਕਰਕੇ ਹੌਲੀ ਹੌਲੀ ਆਪਾਂ ਸ਼ੱਕਰ ਪਾਉਂਦੇ ਹੈਗੇ ਆ।
ਸ਼ੱਕਰ ਫਿਰ ਥੋੜੀ ਹੋਰ ਪਾ ਫਿਰ ਇਹਦੇ 'ਚ। ਹੂੰ। ਹੂੰ।
ਦੇਖੋ, ਐਸੇ ਤਰ੍ਹਾਂ ਨਾਲ ਨਾਲ ਮਿਕਸ ਕਰੀ ਜਾਵਾਂਗੇ। ਜਿਹੜੀ ਪਹਿਲੀ ਪਾਈ ਉਹ ਮਿਕਸ ਹੋ ਜਾਏਗੀ ਨਾ, ਫਿਰ ਹੋਰ ਐਡ ਕਰ ਦੇਵਾਂਗੇ। ਇੱਕ ਜਦੋਂ ਵਧੀਆ ਖੁਸ਼ ਹੋ ਕੇ ਖਾ ਲੈਂਦਾ, ਜਦੋਂ ਉਹਨੂੰ ਭੁੱਖ ਲੱਗੀ ਹੁੰਦੀ ਆ ਤੇ ਉਹ ਮੰਗਦਾ, ਮੰਮਾ ਮੈਨੂੰ ਕੁਛ ਦੇਵੋ। ਨਾਲੇ ਬੱਚੇ ਮਠਿਆਈ ਵਗੈਰਾ ਮੰਗਦੇ ਨੇ, ਮਿੱਠਾ ਮੰਗਦੇ ਨੇ, ਮਿੱਠੇ ਦੀ ਜਗ੍ਹਾ ਆਪਾਂ ਆਹ ਦੇ ਸਕਦੇ ਹਾਂ।
ਹੂੰ।
ਕੈਂਡੀਆਂ ਵੀ ਬੱਚਿਆਂ ਵਾਸਤੇ ਚੰਗੀਆਂ ਨਹੀਂ ਹੁੰਦੀਆਂ ਗੀਆਂ। ਬੱਚਿਆਂ ਦਾ ਬਹਾਨਾ ਆਪਣਾ ਜੋ ਵੀ ਲਾਉਂਦੇ ਨੇ ਖਾਣ ਵਾਸਤੇ ਆਪਾਂ ਟਾਲ ਸਕਦੇ ਹਾਂ। ਮਿੱਠਾ ਮੰਗਦੇ ਹੋ, ਕੈਂਡੀ ਦੀ ਜਗ੍ਹਾ ਤੁਸੀਂ ਇਹ ਖਾਵੋ, ਬੜੀ ਵਧੀਆ ਚੀਜ਼ ਹੈ ਇਹ। ਆਹ ਦੇਖੋ ਜੀ, ਬਣ ਕੇ ਬਸ ਇਹ ਤਿਆਰ ਹੋ ਗਈ ਹੈ।
ਹਲਕਾ ਹਲਕਾ ਇਸੇ ਤਰ੍ਹਾਂ ਹੀ ਹਿਲਾਈ ਜਾਵਾਂਗੇ। ਆਹ ਦੇਖੋ ਜੀ, ਆਪਣੇ ਜਿਹੜੇ ਹੈਗੇ ਆ ਮਿੱਠੇ ਚਣੇ ਬਣ ਕੇ ਤਿਆਰ ਨੇ, ਨਾਲ ਫੁੱਲ ਮਖਾਣੇ ਵੀ ਤਿਆਰ ਹੋ ਗਏ ਨੇ। ਆ ਵੇਖੋ ਕਿੰਨਾ ਸੋਹਣਾ ਕਲਰ ਆਇਆ ਹੈਗਾ ਆ।
ਇਹ ਤਾਂ ਬਾਜ਼ਾਰ ਵਾਂਗੂ ਹੀ ਬਣ ਗਏ ਆ ਨਾ।
ਹਾਂਜੀ ਹਾਂਜੀ, ਬਿਲਕੁਲ ਇਹ ਬਾਜ਼ਾਰੀ ਤਰ੍ਹਾਂ ਹੀ ਬਣ ਜਾਂਦੇ ਹੈਗੇ ਨੇ। ਤੁਸੀਂ ਵੀ ਇਹ ਜਿਹੜੀ ਡਿਸ਼ ਹੈ ਇਹ ਤੁਸੀਂ ਘਰ ਆਪਣੀ ਟਰਾਈ ਕਰਕੇ ਜ਼ਰੂਰ ਦੇਖਿਆ ਜੇ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਜੇ ਤੁਹਾਨੂੰ ਇਹ ਡਿਸ਼ ਸਾਡੀ ਕਿਵੇਂ ਦੀ ਲੱਗੀ ਹੈਗੀ ਆ।
ਹੂੰ।
ਪਲੀਜ਼ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਦੀਆਂ ਚੀਜ਼ਾਂ ਅਵੋਇਡ ਕਰਿਆ ਕਰੋ, ਘਰੇ ਕੁਛ ਨਾ ਕੁਛ ਬੱਚਿਆਂ ਨੂੰ ਬਣਾ ਕੇ ਦਿੰਦੇ ਰਿਹਾ ਕਰੋ। ਆਪਾਂ ਨੂੰ ਵੀ ਹੁੰਦਾ ਵੀ ਆਪਾਂ ਜਦੋਂ ਖਾਣਾ ਖਾਂਦੇ ਹਾਂ ਕੁਛ ਉਸ ਤੋਂ ਬਾਅਦ ਮਿੱਠਾ ਹੋਵੇ, ਇਹ ਚੀਜ਼ ਤੁਸੀਂ ਖਾਇਆ ਕਰੋ ਜੀ। ਵੇਖੋ ਕਿੰਨਾ ਸੋਹਣਾ ਪਿਆਰਾ ਕਲਰ ਆਇਆ ਹੈਗਾ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੁਹਾਨੂੰ ਇਸ ਇਹ ਚੀਜ਼ ਜਿਹੜੀ ਇਹ ਡਿਸ਼ ਹੈ ਕਿਵੇਂ ਦੀ ਸਾਡੀ ਲੱਗੀ।